ਚਾਰ ਸੂਬਿਆਂ ਦੇ ਰਾਜਪਾਲ ਰਹੇ ਸ਼ਖਸ ਦੇ ਪਿੱਛੇ ਜਦੋਂ ਸੀਬੀਆਈ ਹੱਥ ਧੋ ਕੇ ਪੈ ਗਈ, ਕਿਸਾਨਾਂ ਅਤੇ ਜਵਾਨਾਂ ਦੀ ਹਾਲਤ ਤੇ ਜਦੋਂ ਸਾਰੇ ਚੁੱਪ ਸਨ, ਉਸ ਵੇਲੇ ਉਸ ਸ਼ਖਸ ਨੇ ਚੁੱਪੀ ਤੋੜੀ ਸੀ। ਉਹ ਸ਼ਖਸ ਜਿਸ ਨੇ ਹੁਕਮਰਾਨਾਂ ਨੂੰ ਕਿਹਾ ਸੀ ਕਿ ਸਿੱਖਾਂ ਦਾ ਸਬਰ ਨਾ ਪਰਖੋ, ਉਹਨਾਂ ਦੇ ਇੱਕ ਹਸਤਾਖਰ ਨੇ ਜਦੋਂ ਸੱਤਰ ਸਾਲ ਤੋਂ ਜ਼ਿਆਦਾ ਪੁਰਾਣੇ ਵਿਵਾਦ ਤੇ ਫੁੱਲ ਸਟਾਪ ਲਗਾ ਦਿੱਤਾ। ਜਦੋਂ ਮੁਸ਼ਕਲ ਸਮਾਂ ਆਇਆ ਤਾਂ ਉਸ ਵੇਲੇ ਉਹਨਾਂ ਕਿਹਾ ਕਿ ਮੈਂ ਕਿਸਾਨ ਦਾ ਪੁੱਤ ਹਾਂ, ਘਬਰਾਵਾਂਗਾ ਨਹੀਂ। ਇਸ ਵੀਡੀਓ 'ਚ ਅਸੀਂ ਗੱਲ ਕਰਾਂਗੇ ਯੂਪੀ ਦੇ ਇੱਕ ਛੋਟੇ ਜਿਹੇ ਪਿੰਡ ਦੇ ਜਾਟ ਪਰਿਵਾਰ ਵਿੱਚ ਪੈਦਾ ਹੋਏ ਆਗੂ ਦੀ, ਜਿਸ ਨੇ ਜਦੋਂ ਜਦੋਂ ਵੀ ਗਲਤ ਹੁੰਦੇ ਵੇਖਿਆ, ਉਸੇ ਵੇਲੇ ਹੀ ਆਪਣੀ ਸਰਕਾਰ ਨੂੰ ਖੁੱਲ੍ਹੇਆਮ ਚੁਣੌਤੀ ਦਿੱਤੀ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਸੱਤਿਆਪਾਲ ਮਲਿਕ ਦੀ। ਮੈਂ ਹਾਂ ਦਲੀਪ ਸਿੰਘ। ਕਰੀਬ ਪਚਵੰਜਾ ਸਾਲ ਪਹਿਲਾਂ ਕਾਲਜ ਵਿੱਚ ਸਟੂਡੈਂਟ ਯੂਨੀਅਨ ਦੇ ਪ੍ਰਧਾਨ ਬਣਨ ਵਾਲੇ ਸੱਤਿਆਪਾਲ ਮਲਿਕ ਨੂੰ ਖੁਦ ਵੀ ਅੰਦਾਜ਼ਾ ਨਹੀਂ ਸੀ ਕਿ ਇੱਕ ਦਿਨ ਅਜਿਹਾ ਵੀ ਆਏਗਾ ਕਿ ਭਾਰਤ ਦੀ ਸਿਆਸਤ ਵਿੱਚ ਉਹਨਾਂ ਦਾ ਨਾਂ ਅਸਰਦਾਰ ਆਗੂਆਂ ਵਿੱਚ ਦਰਜ ਹੋ ਜਾਏਗਾ। ਯੂਪੀ ਦੇ ਬਾਗਪਤ ਦੇ ਹਿਸਾਵੜਾ ਪਿੰਡ ਵਿੱਚ ਪੈਦਾ ਹੋਏ ਮਲਿਕ ਨੇ ਸਾਇੰਸ ਅਤੇ ਐਲਐਲਬੀ ਦੀ ਪੜ੍ਹਾਈ ਕੀਤੀ ਸੀ, ਪਰ ਸ਼ਾਇਦ ਮਨ ਵਿੱਚ ਕੁਝ ਹੋਰ ਹੀ ਚੱਲ ਰਿਹਾ ਸੀ। ਉਹ ਸੀ ਪੜ੍ਹਾਈ ਤੋਂ ਵੱਖ ਰਾਹ ਚੁਣਨ ਦਾ ਜਨੂੰਨ। ਕਾਲਜ ਦੀ ਪੜ੍ਹਾਈ ਕਰਨ ਦੇ ਚਾਰ ਸਾਲ ਬਾਅਦ ਆਪਣੇ ਹੀ ਇਲਾਕੇ ਤੋਂ ਪਹਿਲੀ ਵਾਰ ਚੁਣ ਕੇ ਯੂਪੀ ਦੀ ਵਿਧਾਨ ਸਭਾ ਵਿੱਚ ਪਹੁੰਚੇ। ਸਾਲ ਉੱਨੀ ਸੌ ਚੁਹੱਤਰ ਵਿੱਚ ਚੌਧਰੀ ਚਰਨ ਸਿੰਘ ਦੀ ਪਾਰਟੀ ਭਾਰਤੀ ਕ੍ਰਾਂਤੀ ਦਲ ਦੇ ਟਿਕਟ ਤੋਂ ਵਿਧਾਇਕ ਚੁਣੇ ਗਏ ਸੀ। ਇਸ ਤੋਂ ਬਾਅਦ ਸੱਤਿਆਪਾਲ ਮਲਿਕ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਸਾਲ ਉੱਨੀ ਸੌ ਅੱਸੀ ਵਿੱਚ ਰਾਜ ਸਭਾ ਸਾਂਸਦ ਬਣੇ ਅਤੇ ਉਸ ਤੋਂ ਬਾਅਦ ਸਾਲ ਉੱਨੀ ਸੌ ਚੁਰਾਸੀ ਵਿੱਚ ਕਾਂਗਰਸ ਵਿੱਚ ਸ਼ਾਮਲ ਹੋ ਗਏ ਤੇ ਉੱਨੀ ਸੌ ਛਿਆਸੀ ਵਿੱਚ ਫਿਰ ਤੋਂ ਰਾਜ ਸਭਾ ਮੈਂਬਰ ਬਣੇ। ਪਰ ਜਦੋਂ ਪਤਾ ਲੱਗਾ ਕਿ ਸਰਕਾਰ ਦੇ ਦੌਰਾਨ ਬੋਫੋਰਸ ਘੁਟਾਲਾ ਹੋਇਆ ਤਾਂ ਤੁਰੰਤ ਸੰਸਦ ਦਾ ਕਾਰਜਕਾਲ ਪੂਰਾ ਹੋਣ ਤੋਂ ਪਹਿਲਾਂ ਹੀ ਉਹਨਾਂ ਨੇ ਕਾਂਗਰਸ ਛੱਡ ਦਿੱਤੀ। ਫਿਰ ਉਸ ਤੋਂ ਬਾਅਦ ਜਨਤਾ ਦਲ ਦੀ ਟਿਕਟ ਤੇ ਲੋਕ ਸਭਾ ਦੀ ਚੋਣ ਲੜੀ ਅਤੇ ਜਿੱਤ ਗਏ। ਮਲਿਕ ਸਮਾਜਵਾਦੀ ਪਾਰਟੀ ਵਿੱਚ ਵੀ ਰਹੇ ਅਤੇ ਉਹ ਸਮਾਂ ਵੀ ਆਇਆ ਜਦੋਂ ਉਹਨਾਂ ਨੇ ਸਾਲ ਦੋ ਹਜ਼ਾਰ ਚਾਰ ਵਿੱਚ ਬੀਜੇਪੀ ਜੁਆਇਨ ਕਰ ਲਈ। ਪਾਰਟੀ ਵਿੱਚ ਉੱਚ ਅਹੁਦਿਆਂ ਤੇ ਸੱਤਪਾਲ ਮਲਿਕ ਰਹੇ। ਉਹਨਾਂ ਦਾ ਕੰਮ ਦੇਖਦੇ ਹੋਏ ਸਾਲ ਦੋ ਹਜ਼ਾਰ ਸਤਾਰਾਂ ਵਿੱਚ ਉਹਨਾਂ ਨੂੰ ਬਿਹਾਰ ਦਾ ਗਵਰਨਰ ਬਣਾਇਆ ਗਿਆ। ਉਸ ਤੋਂ ਬਾਅਦ ਜੰਮੂ ਕਸ਼ਮੀਰ, ਗੋਆ ਦੇ ਰਾਜਪਾਲ ਦਾ ਵੀ ਅਹੁਦਾ ਉਹਨਾਂ ਸੰਭਾਲਿਆ ਅਤੇ ਦੋ ਹਜ਼ਾਰ ਬਾਈ ਵਿੱਚ ਮੇਘਾਲਿਆ ਦੇ ਰਾਜਪਾਲ ਦੇ ਅਹੁਦੇ ਤੋਂ ਰਿਟਾਇਰ ਹੋਏ।
ਸਾਲ ਦੋ ਹਜ਼ਾਰ ਉੱਨੀ ਵਿੱਚ ਜਦੋਂ ਉਹ ਜੰਮੂ ਕਸ਼ਮੀਰ ਦੇ ਰਾਜਪਾਲ ਸਨ ਤਾਂ ਦੋ ਵੱਡੀਆਂ ਘਟਨਾਵਾਂ ਉੱਥੇ ਹੋਈਆਂ। ਇੱਕ ਸੀ ਪੁਲਵਾਮਾ ਹਮਲਾ ਅਤੇ ਇੱਕ ਸੀ ਧਾਰਾ ਤਿੰਨ ਸੌ ਸੱਤਰ ਦਾ ਹਟਣਾ। ਫਰਵਰੀ ਮਹੀਨੇ ਵਿੱਚ ਜਦੋਂ ਪੁਲਵਾਮਾ ਹਮਲਾ ਹੋਇਆ ਤਾਂ ਸੀ ਆਰ ਪੀ ਐਫ ਦੇ ਚਾਲੀ ਜਵਾਨ ਸ਼ਹੀਦ ਹੋ ਗਏ ਸੀ। ਸਰਕਾਰ ਸੀ ਨਰਿੰਦਰ ਮੋਦੀ ਦੀ। ਉਸ ਵੇਲੇ ਮਲਿਕ ਨੇ ਕਿਹਾ ਸੀ ਕਿ ਜਵਾਨਾਂ ਦੀ ਮੂਵਮੈਂਟ ਉਸ ਸੜਕ ਤੋਂ ਬਿਲਕੁਲ ਠੀਕ ਨਹੀਂ ਸੀ, ਸੁਰੱਖਿਆ ਦੇ ਲਿਹਾਜ਼ ਨਾਲ ਤਾਂ ਬਿਲਕੁਲ ਵੀ ਨਹੀਂ। ਉਸ ਤੋਂ ਬਾਅਦ ਅਗਸਤ ਦੋ ਹਜ਼ਾਰ ਉੱਨੀ ਵਿੱਚ ਜੰਮੂ ਕਸ਼ਮੀਰ ਤੋਂ ਧਾਰਾ ਤਿੰਨ ਸੌ ਸੱਤਰ ਹਟਾਈ ਗਈ। ਕਈ ਦਹਾਕਿਆਂ ਦੇ ਮੁੱਦੇ ਨੂੰ ਮਲਿਕ ਦੇ ਇੱਕ ਸਾਈਨ ਨਾਲ ਖਤਮ ਕਰ ਦਿੱਤਾ ਗਿਆ। ਜਿਸ ਭਾਜਪਾ ਸਰਕਾਰ ਦੇ ਦੌਰਾਨ ਮਲਿਕ ਵੱਖ-ਵੱਖ ਅਹੁਦਿਆਂ ਤੇ ਰਹੇ, ਉਸੇ ਸਰਕਾਰ ਦੇ ਖਿਲਾਫ ਮਲਿਕ ਹਮਲਾਵਰ ਵੀ ਹੋ ਗਏ ਜਦੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ। ਦਿੱਲੀ ਦੀਆਂ ਸਰਹੱਦਾਂ ਤੇ ਇੱਕ ਸਾਲ ਤੋਂ ਜ਼ਿਆਦਾ ਸਮਾਂ ਚੱਲੇ ਕਿਸਾਨ ਅੰਦੋਲਨ ਤੇ ਮਲਿਕ ਨੂੰ ਬੇਹੱਦ ਗੁੱਸਾ ਆਇਆ ਸੀ। ਉਸ ਵੇਲੇ ਉਹ ਮੇਘਾਲਿਆ ਦੇ ਗਵਰਨਰ ਸਨ। ਇੱਕ ਪ੍ਰੋਗਰਾਮ ਵਿੱਚ ਸੱਤਿਆਪਾਲ ਮਲਿਕ ਕ੍ਰਿਸ਼ੀ ਕਾਨੂੰਨਾਂ ਨੂੰ ਲੈ ਕੇ ਪੀਐਮ ਨਰਿੰਦਰ ਮੋਦੀ ਦੇ ਨਾਲ ਹੋਈ ਗੱਲਬਾਤ ਦਾ ਜ਼ਿਕਰ ਕਰ ਰਹੇ ਸੀ। ਉਸ ਵਿੱਚ ਉਹਨਾਂ ਕਿਹਾ ਸੀ ਕਿ ਮੈਂ ਮੋਦੀ ਨੂੰ ਮਿਲਣ ਗਿਆ ਸੀ, ਮੈਂ ਉਹਨਾਂ ਨੂੰ ਦੱਸਿਆ ਕਿ ਤੁਸੀਂ ਗਲਤਫਹਿਮੀ ਵਿੱਚ ਹੋ, ਇਹਨਾਂ ਸਿੱਖਾਂ ਨੂੰ ਹਰਾਇਆ ਨਹੀਂ ਜਾ ਸਕਦਾ। ਇਹਨਾਂ ਦੇ ਗੁਰੂ ਦੇ ਚਾਰੇ ਬੱਚੇ ਉਹਨਾਂ ਦੀ ਮੌਜੂਦਗੀ ਵਿੱਚ ਖਤਮ ਕਰ ਦਿੱਤੇ ਗਏ। ਔਖੇ ਸਮੇਂ ਵਿੱਚ ਇਹਨਾਂ ਦੇ ਗੁਰੂ ਨੇ ਸਰੈਂਡਰ ਨਹੀਂ ਕੀਤਾ ਸੀ, ਇਹਨਾਂ ਨੂੰ ਹਰਾਇਆ ਨਹੀਂ ਜਾ ਸਕਦਾ। ਉਸ ਵੇਲੇ ਮਲਿਕ ਨੇ ਕਿਹਾ ਸੀ ਕਿ ਮੈਂ ਮੋਦੀ ਨੂੰ ਕਿਹਾ ਸੀ ਕਿ ਦੋ ਕੰਮ ਬਿਲਕੁਲ ਨਾ ਕਰਨਾ, ਇੱਕ ਤਾਂ ਕਿਸਾਨਾਂ ਤੇ ਬਲ ਦੀ ਵਰਤੋਂ ਨਾ ਕਰਨਾ, ਦੂਜੇ ਪਾਸੇ ਇਹਨਾਂ ਨੂੰ ਖਾਲੀ ਹੱਥ ਨਾ ਭੇਜਣਾ, ਕਿਉਂਕਿ ਇਹ ਭੁੱਲਦੇ ਕਦੇ ਨਹੀਂ। ਸਤਪਾਲ ਮਲਿਕ ਇੱਥੇ ਹੀ ਨਹੀਂ ਰੁਕੇ ਸੀ। ਉਹਨਾਂ ਨੇ ਕਿਹਾ ਸੀ ਕਿ ਆਪਰੇਸ਼ਨ ਬਲੂ ਸਟਾਰ ਦੇ ਵੇਲੇ ਅਕਾਲ ਤਖਤ ਤੇ ਜਦੋਂ ਹਮਲਾ ਹੋਇਆ, ਉਸ ਵੇਲੇ ਇੰਦਰਾ ਗਾਂਧੀ ਨੂੰ ਆਪਣੇ ਅੰਜਾਮ ਦਾ ਪਤਾ ਸੀ ਕਿ ਇਹ ਸਿੱਖ ਨੇ, ਇਹ ਕਦੇ ਵੀ ਇਸ ਗੱਲ ਨੂੰ ਭੁੱਲਣਗੇ ਨਹੀਂ। ਮਲਿਕ ਨੇ ਇੰਦਰਾ ਗਾਂਧੀ ਦੇ ਕਤਲ, ਆਪਰੇਸ਼ਨ ਬਲੂ ਸਟਾਰ ਦੀ ਰੂਪਰੇਖਾ ਤਿਆਰ ਕਰਨ ਵਾਲੇ ਜਨਰਲ ਵੈਦਿਆ ਦੇ ਕਤਲ ਅਤੇ ਅੰਗਰੇਜ਼ ਅਧਿਕਾਰੀ ਡਾਇਰ ਦੇ ਕਤਲ ਦਾ ਵੀ ਜ਼ਿਕਰ ਕੀਤਾ ਸੀ। ਮੋਦੀ ਸਰਕਾਰ ਵਿੱਚ ਸਿਆਸਤ ਵਿੱਚ ਵੱਡਾ ਕੱਦ ਬਣਾਉਣ ਵਾਲੇ ਮਲਿਕ ਦਾ ਸਰਕਾਰ ਦੇ ਨਾਲ ਰਿਸ਼ਤਾ ਬੇਹੱਦ ਕੁੜੱਤਣ ਭਰਿਆ ਸੀ। ਸਾਲ ਦੋ ਹਜ਼ਾਰ ਚੌਵੀ ਦੀ ਸ਼ੁਰੂਆਤ ਵਿੱਚ ਸਤਪਾਲ ਮਲਿਕ ਦੇ ਘਰ ਸਮੇਤ ਕਈ ਟਿਕਾਣਿਆਂ ਤੇ ਸੀਬੀਆਈ ਨੇ ਛਾਪੇਮਾਰੀ ਕੀਤੀ ਸੀ। ਸੀਬੀਆਈ ਦੀ ਦਲੀਲ ਸੀ ਕਿ ਸਾਲ ਦੋ ਹਜ਼ਾਰ ਉੱਨੀ ਵਿੱਚ ਬਾਈ ਸੌ ਕਰੋੜ ਦੇ ਇੱਕ ਹਾਈਡਰੋ ਇਲੈਕਟ੍ਰਿਕ ਪਾਵਰ ਪ੍ਰੋਜੈਕਟ ਦਾ ਕੰਟਰੈਕਟ ਇੱਕ ਪ੍ਰਾਈਵੇਟ ਕੰਪਨੀ ਨੂੰ ਦੇਣ ਦੇ ਦੌਰਾਨ ਕਥਿਤ ਧਾਂਦਲੀ ਦੇ ਇਲਜ਼ਾਮਾਂ ਤੋਂ ਬਾਅਦ ਕੇਸ ਦਰਜ ਕੀਤਾ ਗਿਆ ਹੈ। ਉਸ ਵੇਲੇ ਉਹਨਾਂ ਨੇ ਕਿਹਾ ਸੀ ਕਿ ਮੈਂ ਬਿਮਾਰ ਹਾਂ ਅਤੇ ਹਸਪਤਾਲ ਵਿੱਚ ਦਾਖਲ ਹਾਂ, ਇਸ ਦੇ ਬਾਵਜੂਦ ਤਾਨਾਸ਼ਾਹ ਵੱਲੋਂ ਮੇਰੇ ਮਕਾਨ ਵਿੱਚ ਸਰਕਾਰੀ ਏਜੰਸੀਆਂ ਦੇ ਛਾਪੇ ਪਵਾਏ ਜਾ ਰਹੇ ਨੇ। ਮੈਂ ਕਿਸਾਨ ਦਾ ਪੁੱਤ ਹਾਂ, ਇਹਨਾਂ ਛਾਪਿਆਂ ਤੋਂ ਡਰਨ ਵਾਲਾ ਨਹੀਂ ਹਾਂ।
ਮੈਂ ਕਿਸਾਨਾਂ ਦੇ ਨਾਲ ਹਾਂ। ਕੰਗਨਾ ਰਣੌਤ ਨੇ ਜਦੋਂ ਕਿਸਾਨਾਂ ਨੂੰ ਬੁਰਾ ਭਲਾ ਕਿਹਾ ਸੀ, ਉਸ ਵੇਲੇ ਵੀ ਮਲਿਕ ਚੁੱਪ ਨਹੀਂ ਬੈਠੇ।
कंगना रनौत का बयान आपको पता होगा, मालूम है, आपकी क्या प्रतिक्रिया है उस पर?
मालूम है मुझे। देखिए, कंगना रनावत राजनीति में नाबालिग है, उसको नहीं बोलना चाहिए और वो जिस पार्टी में है उनको चाहिए कि माफी से नहीं, उसको पार्टी से निकाल दें। वो पार्टी में रहने के लायक नहीं है, उसको कोई जानकारी नहीं है, वो लूज टॉक करती है, सब लोगों के खिलाफ बोलती है, जो बहुत गलत बात है।